ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ? ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਸਾਡੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ। ਇੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪ੍ਰਿੰਟ ਸੂਟ, ਤੇ ਪਿਓਰ ਕਾਟਨ ਦਾ ਸਟੱਫ ਹੋਊਗਾ, ਟਿਸਟਾ ਬ੍ਰਾਂਡ ਦਾ। ਤੇ ਇਹਦੇ ਵਿੱਚ ਆਪਣੇ ਕੋਲੇ ਨਵੇਂ ਪ੍ਰਿੰਟ ਆਏ ਹੈਗੇ ਤੇ ਪ੍ਰਿੰਟ ਸਾਰੇ ਹੀ ਬਹੁਤ ਪਿਆਰੇ ਨੇ। ਦੇਖੋ ਜੀ, ਪਹਿਲਾਂ ਇਹ ਵਾਲਾ ਪ੍ਰਿੰਟ ਹੈਗਾ ਤੇ ਆਲ ਓਵਰ ਸੂਟ ਨੇ ਇਹ, ਤੇ ਪੰਜ ਮੀਟਰ ਸੂਟ ਹੋਊਗਾ। ਠੀਕ ਹੈ ਜੀ? ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ। ਦੇਖੋ ਜੀ, ਬਹੁਤ ਸੋਹਣੇ ਫਲਾਵਰ ਨੇ ਬਣੇ ਹੋਏ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਇਹ। ਤੇ ਤੁਸੀਂ ਇਹਨੂੰ ਆਲ ਓਵਰ ਇਸ ਤਰ੍ਹਾਂ ਸਟਿਚ ਕਰ ਸਕਦੇ ਹੋ। ਠੀਕ ਹੈ ਜੀ? ਆਲ ਓਵਰ ਹੋਣਗੇ ਇਹ, ਤੇ ਇਹ ਮੈਚਿੰਗ ਦੇ ਵਿੱਚ ਨਹੀਂ ਹੈਗੇ, ਤੇ ਟਿਸਟਾ ਦੀ ਇਹ ਕਲੈਕਸ਼ਨ ਹੈਗੀ। ਤੇ ਆਪਾਂ ਤੁਹਾਨੂੰ ਸਟੈਂਪ ਵੀ ਦਿਖਾ ਦਿੰਨੇ ਆਂਗੇ। ਦੇਖੋ ਜੀ। ਠੀਕ ਹੈ ਜੀ? ਤੇ ਬਾਕੀ ਕਾਟਨ ਦਾ ਸਟੱਫ ਹੈ ਜਿਹੜਾ ਬਹੁਤ ਸੋਹਣਾ ਪਿਓਰ ਕਾਟਨ ਦਾ ਸਟੱਫ ਹੈ, ਸੌਫਟ ਵਾਲੀ ਕਾਟਨ ਹੈਗੀ ਇਹ। ਤੇ ਵਿਦਆਊਟ ਦੁਪੱਟਾ ਸਕਰੀਨ ਦੇ ਉੱਪਰ ਪ੍ਰਾਈਸ ਹੋਊਗਾ। ਤੁਸੀਂ ਦੁਪੱਟਾ ਜਿਸ ਤਰ੍ਹਾਂ ਦਾ ਡਾਈ ਕਰਾਉਣਾ, ਸਾਤੋਂ ਡਾਈ ਕਰਵਾ ਸਕਦੇ ਹੋਗੇ। ਤੇ ਅਗਲਾ ਸੂਟ ਆਪਾਂ ਦਿਖਾਉਣੇ ਆ, ਇਹ ਵੀ ਟਿਸਟਾ ਦੇ ਵਿੱਚ ਹੈਗਾ ਤੇ ਇਹ ਵੀ ਪਿਓਰ ਕਾਟਨ ਦਾ ਸਟੱਫ ਹੈ। ਠੀਕ ਹੈ ਜੀ? ਟਿਸਟਾ ਦੇ ਵਿੱਚ ਵੀ ਕਈ ਰੇਂਜ ਆਉਂਦੀ ਆ, ਘੱਟ ਰੇਂਜ ਵਾਲੇ ਵੀ ਆਉਂਦੇ ਨੇ, ਮੀਡੀਅਮ ਰੇਂਜ ਵਾਲੇ ਵੀ ਆਉਂਦੇ ਹੈਗੇ, ਠੀਕ ਹੈ, ਤੇ ਵੱਧ ਰੇਂਜ ਵਾਲੇ ਵੀ ਆਉਂਦੇ ਹੈਗੇ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ। ਸਾਰੇ ਹੀ ਬਹੁਤ ਸੋਹਣੇ ਯੂਨੀਕ ਜਿਹੇ ਕਲਰ ਨੇਗੇ, ਕੋਈ ਭੜਕੀਲੇ ਨਹੀਂ ਹੈਗੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ ਜਿਹੇ ਕਲਰ ਨੇ। ਇਹਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਹੈਗੇ ਤੇ ਬਹੁਤ ਹੀ ਸੋਹਣਾ, ਬਹੁਤ ਪਿਆਰਾ ਕਲਰ ਹੈ। ਇਹ ਵੀ ਆਲ ਓਵਰ ਹੈ ਤੇ ਪੰਜ ਮੀਟਰ ਸੂਟ ਹੋਊਗਾ। ਠੀਕ ਹੈ ਜੀ? ਤੇ ਦੇਖੋ ਜੀ, ਇਹ ਵੀ ਟਿਸਟਾ ਦਾ ਸਟੱਫ ਹੈ। ਜਿਹੜੀ ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ, ਬਹੁਤ ਸੌਫਟ ਹੈ, ਪਿਓਰ ਕਾਟਨ ਦਾ ਸਟੱਫ ਹੈ। ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਹੋਇਆ ਹਾਫ ਪਿਓਰ ਦਾ। ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਡਾਈ ਕਰਵਾ ਸਕਦੇ ਹੋਗੇ। ਤੇ ਆਪਾਂ ਨੇ ਇਸ ਤਰ੍ਹਾਂ ਹੀ ਡਾਈ ਕੀਤਾ ਹੋਇਆ, ਸੈਂਟਰ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਫੋਰ ਸਾਈਡ ਡਾਈ ਕੀਤਾ ਹੋਇਆ, ਤੇ ਨਾ ਸੌਰੀ, ਸੈਂਟਰ ਦੇ ਵਿੱਚ ਆਪਾਂ ਨੇ ਬੇਸ ਕਲਰ ਰੱਖਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਦੇ ਜਿਹੜੇ ਉਹ ਫਲਾਵਰ ਹੈਗੇ ਸਰਕਲ ਜੇ ਪਾਏ ਹੋਏ ਹੈਗੇ, ਤੇ ਫੋਰ ਸਾਈਡ ਆਪਾਂ ਨੇ ਟਾਈ ਡਾਈ ਕੀਤਾ ਹੋਇਆ। ਠੀਕ ਹੈ ਜੀ? ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਡਾਈ ਕਰਵਾ ਸਕਦੇ ਹੋ। ਇਹ ਆਪਾਂ ਦੁਪੱਟੇ ਨਾਲ ਰੈਡੀ ਕੀਤਾ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਦੇ ਸੂਟ, ਇਹ ਸੂਟ ਵੀ ਤੁਸੀਂ ਲੈ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋ ਜਾਊਗਾ। ਠੀਕ ਹੈ ਜੀ? ਬਹੁਤ ਸੋਹਣੇ ਸੂਟ ਨੇਗੇ। ਤੁਸੀਂ ਇਸ ਤਰ੍ਹਾਂ ਦੇ ਸੂਟ ਤੇ ਕਿਤੇ ਵੀ ਤੁਸੀਂ ਵੀਅਰ ਕਰ ਸਕਦੇ ਹੋਗੇ। ਜੇ ਤੁਹਾਨੂੰ ਗਰਮੀ ਦੇ ਵਿੱਚ ਕੋਈ ਵੀ ਪ੍ਰੋਗਰਾਮ ਆ, ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਠੀਕ ਹੈ? ਤੇ ਅਗਲਾ ਕਲਰ ਆਪਣਾ ਹੋਊਗਾ ਇਹ ਵਾਲਾ। ਦੇਖੋ ਜੀ, ਇਹ ਸਕਾਈ ਦਾ ਕਲਰ ਹੈਗਾ। ਇਹਦਾ ਆਪਾਂ ਪ੍ਰਿੰਟ ਦਿਖਾਉਣੇ ਆਂਗੇ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈਗਾ।
ਸਾਰੇ ਅਲੱਗ-ਅਲੱਗ ਪ੍ਰਿੰਟ ਵਾਲੇ ਨੇ, ਕੋਈ ਸੇਮ ਪ੍ਰਿੰਟ ਨਹੀਂ ਹੋਊਗਾ, ਠੀਕ ਹੈ ਜੀ। ਇਹਦੇ ਵਿੱਚ ਵਾਈਟ ਜਿਹਾ ਵਾਈਟ ਜਿਹਾ ਪ੍ਰਿੰਟ ਹੈਗਾ, ਫਲਾਵਰ ਬਣੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸਟੱਫ ਹੈ ਇਹ, ਕਲਰ ਵੀ ਬਹੁਤ ਪਿਆਰਾ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੇ ਇਹ ਵੀ ਆਪਣਾ ਟਿਸਟਾ ਵਾਲਿਆਂ ਦਾ। ਲਓ ਜੀ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆਂਗੇ। ਤੇ ਕਈ ਵਾਰ ਕਿਸੇ ਸਟੱਫ ਤੇ ਨਹੀਂ ਵੀ ਸਟੈਂਪ ਲੱਗੀ ਹੁੰਦੀ, ਪਰ ਜਿਹੜਾ ਸਟੱਫ ਆਪਾਂ ਲੈ ਕੇ ਆਉਂਦੇ ਆਂਗੇ, ਉਹ ਆਪਾਂ ਬ੍ਰਾਂਡ ਦਾ ਹੀ ਲੈ ਕੇ ਆਉਂਦੇ ਆਂਗੇ। ਇਹ ਟਿਸਟਾ ਵਾਲਿਆਂ ਨੇ ਤੇ ਨਵੇਂ ਪ੍ਰਿੰਟ ਆਏ ਨੇਗੇ, ਮਲ ਕਾਟਨ ਦਾ ਸਟੱਫ ਹੈ। ਇੱਕ ਈਸਟਾ ਦੇ ਵਿੱਚ ਵੀ ਮਲ ਕਾਟਨ ਆਈ ਆ, ਉਹਦੇ ਵਿੱਚ ਵੀ ਆਪਣੇ ਕੋਲ ਕਲਰ ਹੈਗੇ ਆ ਦੋ ਚਾਰ। ਤੁਸੀਂ ਸਾਤੋਂ WhatsApp ਤੇ ਮੈਸੇਜ ਕਰਕੇ ਆਰਡਰ ਕਰ ਸਕਦੇ ਹੋ, ਆਪਾਂ ਉਹਦੀ ਵੀ ਵੀਡੀਓ ਪਾਈ ਹੋਈ ਹੈਗੀ। ਤੇ ਇਹਦੇ ਵਿੱਚ ਦੂਸਰਾ ਕਲਰ ਇਹ ਆ ਗਿਆ, ਇਹ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ ਜੀ। ਤੇ ਉਹਦੇ ਵਿੱਚ ਦੂਸਰਾ ਕਲਰ ਇਹ ਆ ਗਿਆ, ਸੇਮ ਹੀ ਪ੍ਰਿੰਟ ਹੈ ਤੇ ਕਲਰ ਹੈਗਾ ਡਿਫਰੈਂਟ, ਠੀਕ ਹੈ ਜੀ। ਕਲਰ ਥੋੜਾ ਡਿਫਰੈਂਟ ਹੈ। ਸਾਰੇ ਬਹੁਤ ਸੋਹਣੇ ਕਲਰ ਕਲਰ ਨੇ, ਸਰਦਾਰੀ ਜੇ ਕਲਰ ਨੇ। ਦੇਖੋ ਜੀ, ਇਹ ਵਾਲਾ ਇਸ ਤਰ੍ਹਾਂ ਦਾ ਕਲਰ ਹੈ। ਬਾਕੀ ਤੁਸੀਂ ਸਾਤੋਂ ਫੋਟੋ ਮੰਗਵਾ ਸਕਦੇ ਹੋ, ਤੁਸੀਂ ਕਲਰ ਕਨਫਰਮ ਕਰਨੀ, ਹੋ ਸਕਦਾ ਉੱਨੀ ਵੀਹ ਦਾ ਫਰਕ ਜ਼ਰੂਰ ਪੈ ਸਕਦਾ ਹੈਗਾ, ਠੀਕ ਹੈ। ਇਹ ਵੀ ਟਿਸਟਾ ਵਾਲਿਆਂ ਦਾ, ਬਿਨਾਂ ਦੁਪੱਟਾ ਸੂਟ ਰਹਿਣਗੇ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ। ਦੁਪੱਟਾ ਤੁਸੀਂ ਜਿਸ ਤਰ੍ਹਾਂ ਦਾ ਕਹੋਗੇ, ਉਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ, ਉਹਦੇ ਚਾਰਜੇਸ ਅਲੱਗ ਦੇਣੇ ਪੈਣਗੇ ਦੁਪੱਟੇ ਦੇ, ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਕਹੋਗੇ, ਉਸੇ ਤਰ੍ਹਾਂ ਆਪਾਂ ਡਾਈ ਕਰਵਾ ਕੇ ਦੇਵਾਂਗੇ। ਲਓ ਜੀ, ਅਗਲਾ ਕਲਰ ਦੇਖੋ ਤੇ ਡਿਜ਼ਾਈਨ ਪ੍ਰਿੰਟ ਵੀ ਦੇਖੋ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਆਏ ਨੇਗੇ ਤੇ ਸਟੱਫ ਵੀ ਇੰਨਾ ਜ਼ਿਆਦਾ ਸੌਫਟ ਹੈਗਾ। ਲਓ ਜੀ, ਤੇ ਇਹ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਇਹਦੇ ਵਿੱਚ। ਨਹੀਂ ਠੀਕ ਲੱਗੀ ਹੋਈ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਇਸ ਤਰ੍ਹਾਂ ਦੇ ਵਿੱਚ, ਠੀਕ ਹੈ। ਤੇ ਬਹੁਤ ਸੋਹਣੇ ਪ੍ਰਿੰਟ ਨੇ ਸਾਰਿਆਂ ਦੇ ਵਿੱਚ ਤੇ ਡਿਜ਼ਾਈਨ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ, ਵਿੱਚ ਵਾਈਟ ਵੀ ਹੈ ਤੇ ਗ੍ਰੀਨ ਜਿਹਾ ਵੀ ਆ ਰਿਹਾ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ, ਬਹੁਤ ਪਿਆਰਾ ਕਲਰ ਹੈਗਾ ਤੇ ਗਰਮੀਆਂ ਦੇ ਵਿੱਚ ਪਾਉਣ ਲਈ ਕੋਈ ਭੜਕੀਲੇ ਨਹੀਂ ਹੈਗੇ, ਸਰਦਾਰੀ ਜਿਹੇ ਕਲਰ ਨੇਗੇ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨਾਂ ਨੂੰ ਸਟਿਚਿੰਗ ਹੈ ਜਿਹੜੀ ਕਰਵਾ ਸਕਦੇ ਹੋਗੇ, ਇਹ ਤੁਹਾਡੀ ਇੱਛਾ ਤੁਸੀਂ ਕਿਸ ਤਰ੍ਹਾਂ ਸਟਿਚਿੰਗ ਕਰਵਾਉਣੀ ਹੈਗੀ। ਤੇ ਅਗਲਾ ਸੂਟ ਆ ਗਿਆ ਬਲੈਕ, ਠੀਕ ਹੈ ਜੀ। ਤੇ ਇਹ ਵੀ ਇਸੇ ਦੇ ਸਟੱਫ ਹੈ, ਸਾਰੇ ਆਪਣੇ ਕੋਲ ਸੇਮ ਸਟੱਫ ਦੇ ਹੀ ਨੇ, ਸੇਮ ਰੇਂਜ ਦੇ ਵਿੱਚ ਹੀ ਸੂਟ ਨੇਗੇ ਤੇ ਪ੍ਰਿੰਟ ਇਹਨਾਂ ਦੇ ਅਲੱਗ-ਅਲੱਗ ਹੋਣਗੇ। ਲਓ ਜੀ, ਤੇ ਅਗਲਾ ਇਹਦੇ ਵਿੱਚ ਇਹ ਵਾਲਾ ਆ ਗਿਆ, ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਦੇਖੋ ਜੀ।
ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸਟੱਫ ਹੈ ਇਹ, ਕਿਉਂਕਿ ਟਿਸਟਾ ਇੱਕ ਬ੍ਰਾਂਡ ਹੈ, ਟਿਸਟਾ ਦਾ ਸਟੱਫ ਹੈ ਜਿਹੜਾ ਉਹ ਵਧੀਆ ਹੁੰਦਾ ਹੈਗਾ। ਆਪਣੇ ਕੋਲ ਇੰਨੀ ਜ਼ਿਆਦਾ ਇਸ ਸਟੱਫ ਦੀ ਡਿਮਾਂਡ ਹੈਗੀ ਤੇ ਕਈ ਵਾਰ ਇਹ ਆਪਾਂ ਨੂੰ ਨਹੀਂ ਮਿਲਦਾ ਹੈਗਾ। ਜੋ ਕਲਰ ਮੇਰੀਆਂ ਭੈਣਾਂ ਮੰਗਦੀਆਂ ਹੁੰਦੀਆਂ ਨੇ, ਕਈ ਵਾਰ ਉਹ ਨਹੀਂ ਮਿਲਦਾ ਹੈਗਾ, ਸੋਲਡ ਆਊਟ ਹੋ ਜਾਂਦਾ ਹੈਗਾ। ਠੀਕ ਹੈ ਜੀ, ਇਸ ਲਈ ਤੁਸੀਂ ਜਲਦੀ ਤੋਂ ਜਲਦੀ ਸਾਨੂੰ ਆਰਡਰ ਦੇ ਸਕਦੇ ਹੋਗੇ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਤਰ੍ਹਾਂ ਦੇ ਸਟੱਫ ਹੈ ਜਿਹੜੇ ਉਹ ਆਪਾਂ ਨੂੰ ਦੁਬਾਰਾ ਨਹੀਂ ਮਿਲਦੇ ਹੈਗੇ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਇਹ ਆ ਗਿਆ ਤੇ ਇਹਦਾ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ, ਡਿਜ਼ਾਈਨ। ਠੀਕ ਹੈ ਜੀ, ਲਓ ਜੀ, ਦੇਖ ਸਕਦੇ ਹੋ ਤੁਸੀਂ। ਆਪਣੇ ਕੋਲੇ ਕਾਫੀ ਦਿਨਾਂ ਦੇ ਆਏ ਪਏ ਸੀਗੇ, ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣਾਈ ਗਈ ਹੈਗੀ ਤੇ ਆਪਾਂ ਨਹੀਂ ਬਣਾਈ ਹੈਗੀ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਆ ਗਿਆ। ਇਹ ਵੀ ਬਹੁਤ ਹੀ ਪਿਆਰਾ ਕਲਰ ਆ, ਬਹੁਤ ਹੀ ਸੋਹਣਾ ਇਹਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਆਰਡਰ ਦੇ ਸਕਦੇ ਹੋ। ਇਹ ਵੀ ਟਿਸਟਾ ਵਾਲਿਆਂ ਦਾ ਸਾਰਾ ਸਟੱਫ ਹੈ ਜਿਹੜਾ ਇਹ ਟਿਸਟਾ ਵਾਲਿਆਂ ਦਾ। ਤੇ ਲਓ ਜੀ, ਦੇਖ ਸਕਦੇ ਹੋ। ਤੇ ਆਲ ਓਵਰ ਸੂਟ ਹੋਣਗੇ, ਪੰਜ ਮੀਟਰ ਸੂਟ ਦੀ ਕੱਟ ਹੋਊਗੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਦੁਪੱਟੇ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ। ਠੀਕ ਹੈ ਜੀ, ਦੁਪੱਟਾ ਲੈਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਅਸੀਂ ਦੁਪੱਟਾ ਤੁਹਾਨੂੰ ਡਾਈ ਕਰਾ ਕੇ ਦੇ ਦਾਂਗੇ। ਸਟਿਚਿੰਗ ਕਰਾਉਣੀ ਹੈ ਜਾਂ ਨਹੀਂ ਕਰਾਉਣੀ ਉਹ ਤੁਹਾਡੀ ਇੱਛਾ ਹੈਗੀ। ਠੀਕ ਹੈ, ਤੁਸੀਂ ਕਿਸ ਤਰ੍ਹਾਂ ਦੇ ਸੂਟ ਪਸੰਦ ਕਰਦੇ ਹੋ, ਤੁਸੀਂ ਖੁਦ ਵੀ ਸਟਿਚ ਕਰ ਸਕਦੇ ਹੋ। ਲਓ ਜੀ, ਇੱਕ ਕਲਰ ਬਲੈਕ ਦੇ ਵਿੱਚ ਇਹ ਆ ਗਿਆ, ਇਹਦੇ ਵਿੱਚ ਪ੍ਰਿੰਟ ਇਸ ਤਰ੍ਹਾਂ ਦਾ ਇਹ ਵਾਲੇ ਦੇ ਵਿੱਚ। ਸਾਰੇ ਹੀ ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਡਿਜ਼ਾਈਨ ਨੇਗੇ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਦੇਖੋ ਜੀ, ਬਾਕੀ ਸਟੱਫ ਹੈ ਜਿਹੜਾ ਉਹ ਇੰਨਾ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਕਿਉਂਕਿ ਪਿਓਰ ਟਿਸਟਾ ਦਾ ਇਹ ਸਟੱਫ ਆ ਕਾਟਨ ਦੇ ਵਿੱਚ। ਲਓ ਜੀ, ਟਿਸਟਾ ਦੀ ਜਿੰਨੀ ਵੀ ਕਲੈਕਸ਼ਨ ਆਉਂਦੀ ਆ ਬਹੁਤ ਹੀ ਸੋਹਣੀ ਆਉਂਦੀ ਹੈਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਸਟੱਫ ਹੈਗਾ। ਤੇ ਇੱਕ ਕਲਰ ਇਹ ਹੋ ਗਿਆ। ਠੀਕ ਹੈ ਜੀ, ਇਹ ਵੀ ਤੁਹਾਨੂੰ ਪੰਜ ਮੀਟਰ ਮਿਲੂ, ਆਲ ਓਵਰ ਸੂਟ ਹੈ। ਜੇ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਇਹਦੇ ਨਾਲ ਵਾਈਟ ਹੈ ਜਿਹੜੀ ਕਾਟਨ ਦੀ ਚਿਕਨ ਦੀ ਬਾਟਮ ਵੀ ਬਣਾ ਸਕਦੇ ਹੋ, ਜਾਂ ਜਿਸ ਤਰ੍ਹਾਂ ਪੈਚ ਲੱਗ ਕੇ ਆ ਰਿਹਾ ਹੈਗਾ ਉਸ ਤਰ੍ਹਾਂ ਦੀ ਬਾਟਮ ਵੀ ਤੁਸੀਂ ਇਹਦੇ ਨਾਲ ਲਾ ਸਕਦੇ ਹੋ ਜੇ ਤੁਸੀਂ ਮੈਚਿੰਗ ਦੇ ਵਿੱਚ ਰੱਖਣਾ ਚਾਹੁੰਦੇ ਹੋਗੇ। ਪਰ ਵੈਸੇ ਆਲ ਓਵਰ ਵੀ ਬਣਿਆ ਇਹ ਬਹੁਤ ਸੋਹਣਾ ਲੱਗਦਾ। ਠੀਕ ਹੈ ਜੀ, ਇਹ ਤੁਹਾਡੀ ਇੱਛਾ ਹੈਗੀ ਜਿਸ ਤਰ੍ਹਾਂ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਤੇ ਅਗਲਾ ਦੇਖੋ, ਇਹ ਵੀ ਆਪਣਾ ਸੇਮ ਹੀ ਸਟੱਫ ਦੇ ਵਿੱਚ ਹੈ ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਹੁਣ ਜਿਹੜੀ ਇਹ ਵਾਲੀ ਪ੍ਰਿੰਟਿੰਗ ਹੈ ਇਹ ਕਾਟਨ ਸਿਲਕ ਦੇ ਵਿੱਚ ਵੀ ਆ ਰਹੀ ਹੈ ਤੇ ਇਹਦੇ ਵਿੱਚ ਘੱਟ ਰੇਂਜ ਦੇ ਵਿੱਚ ਵੀ ਆ ਰਹੀ ਹੈਗੀ। ਠੀਕ ਹੈ ਜੀ, ਤੇ ਇਹ ਇਹਦੀ ਸੇਮ ਰੇਂਜ ਵਾਲੀ ਹੈ। ਇਹ ਸਾਰਿਆਂ ਦਾ ਪ੍ਰਾਈਸ ਹੈ ਜਿਹੜਾ ਉਹ ਸੇਮ ਹੀ ਰਹੂਗਾ।
ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਹੈਗੇ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਸਟੱਫ ਹੈਗਾ। ਤੇ ਇਹਨੂੰ ਤੁਸੀਂ ਲਾਈਨਿੰਗ ਲਾਉਣੀ ਆ ਜਾਂ ਨਾ ਲਾਉਣੀ ਆ, ਤੁਹਾਡੀ ਇੱਛਾ ਹੈਗੀ। ਤੇ ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰ ਸਕਦੇ ਹੋ, ਪਰ ਬਾਹਰਲੀਆਂ ਭੈਣਾਂ ਨੇ ਜੋ ਲਾਈਨਿੰਗ ਪਸੰਦ ਕਰਦੀਆਂ ਨੇ, ਉਹਦੇ ਨੀਚੇ ਲਾਈਨਿੰਗ ਲਾ ਸਕਦੀਆਂ ਨੇਗੀਆਂ। ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਸਟੱਫ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਠੀਕ ਹੈ ਜੀ, ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਹੁੰਦੇ ਆ। ਤੇ ਆਰਡਰ ਕਰਨ ਲਈ ਆਪਣਾ WhatsApp ਦਾ ਨੰਬਰ ਦਿੱਤਾ ਹੋਇਆ ਹੁੰਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਕਾਲ ਕਰਨੀ ਹੁੰਦੀ ਹੈ ਜੇ ਮੇਰੀਆਂ ਭੈਣਾਂ ਨੇ, ਉਹ ਸਾਨੂੰ ਕਾਲ ਵੀ ਕਰ ਸਕਦੇ ਨੇ। ਠੀਕ ਹੈ ਜੀ, ਚਲੋ ਜੀ।